ਪੈਗ ਲਾਉਣ ਤੋਂ ਬਾਅਦ ਜਾਣੀ ਕਿ ਇੱਥੇ ਆ ਗਿਆ ਸੀ।
ਸਿਰ ਦੇ ਵਾਲਾਂ ਵਿੱਚ ਵੀ ਸਰ ਟੋਕ ਕੇ ਦੇਖਿਆ ਸਾਰਾ।
ਚਲੋ ਬਾਕੀ ਤਾਂ ਉਹ ਆ ਜਾਊਗਾ, ਪੋਸਟਮਾਰਟਮ ਚ ਆ ਜਾਊਗਾ। ਚਲੋ
ਟੱਕ ਦਿਓ ਜੀ।
ਮਸਲਾ ਜੀ, ਕੱਲ ਕੰਮ ਤੇ ਗਏ ਸੀ ਜੀ।
ਹਾਂ।
ਤੇ ਸ਼ਾਮ ਨੂੰ ਜਾਣੀ ਕਿ ਪੈਗ ਪੁਗ ਲਾਇਆ ਨਹੀਂ।
ਹਾਂ।
ਪੈਗ ਲਾਉਣ ਤੋਂ ਬਾਅਦ ਜਾਣੀ ਕਿ ਇੱਥੇ ਆ ਗਿਆ ਸੀ। ਇਹਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਕਿਸੇ ਨਾਲ ਮੰਨ ਕੇ ਚੱਲ ਹੱਸ ਕੇ ਬੁਲਾਉਣਾ ਹੀ ਸਾਰਿਆਂ ਨੂੰ, ਸਾਰਿਆਂ ਨੂੰ ਵਧੀਆ ਰਹਿੰਦਾ ਸੀ ਜੀ।
ਹੂੰ।
ਹਾਂਜੀ, ਸਾਨੂੰ ਨਸ਼ਾ ਪਤਾ ਕਰ ਲੈਂਦੇ ਸੀ ਜੀ।
ਕੋਈ ਨਸ਼ਾ ਪੱਤਾ ਵੀ ਕਰਦਾ ਸੀ? ਕੀ ਕਰਦਾ ਸੀ?
ਗੋਲੀਆਂ ਖਾ ਲਿਆ, ਕੋਈ ਦਾਰੂ ਦੂਰੂ ਪੀਂਦੇ ਸੀ।
ਅੱਛਾ।
ਹਾਂਜੀ।
ਕੱਲ ਵੀ ਇਹਦੇ ਦਾਰੂ ਦੂਰੂ ਪੀਤੀ ਹੋਈ ਸੀ?
ਕੱਲ ਦਾਰੂ ਪੀਤੀ ਸੀ, ਸ਼ਾਮ ਨੂੰ ਪੀਤੀ ਸੀ। ਕਹਿੰਦਾ ਵੀ ਨਵੇਂ ਸਾਲ ਦਾ ਮਨਾਉਣਾ ਹੈ। ਹਾਂਜੀ।
ਇੱਥੇ ਕਿਵੇਂ ਆਇਆ ਸੀ ਇਹ ਪਿੰਡ ਵਿੱਚ?
ਇਹਦੇ ਬਾਰੇ ਨਹੀਂ ਪਤਾ ਜੀ ਮੈਨੂੰ।
ਪਿੰਡ ਵਿੱਚ ਇਹ ਨਾ ਇਕੱਠੇ ਕੰਮ ਕਰਦੇ ਨੇ ਮੁੰਡੇ ਨਾ, ਮੁੰਡੇ ਮੁੰਡੇ ਇਕੱਠੇ ਕੰਮ ਕਰਦੇ ਨੇ ਸਾਰੇ ਸ਼ੈਲਰ ਦੇ ਵਿੱਚ।
ਪਿੰਡ ਵਿੱਚ ਯਾਰਾਂ ਬੇਲੀਆਂ ਨਾਲ ਆਇਆ ਸੀ। ਇਕੱਠੇ ਕੰਮ
ਕਿਹੜੇ ਸ਼ੈਲਰ ਤੇ ਜੀ?
ਇਹ ਹਿਸਾਨ ਵਾਲੇ ਐਸ ਇੰਡਸਟਰੀ ਦੇ।
ਅੱਛਾ ਜੀ।
ਤੇ ਸਾਰੇ ਜਿਵੇਂ ਮੁੰਡੇ ਇਕੱਠੇ ਇਕੱਠੇ ਕੰਮ ਕਰਦੇ, ਜਦੋਂ ਫ੍ਰੀ ਹੁੰਦੇ ਨੇ, ਜਿਵੇਂ ਆਪ ਬੇਲੀ ਸਾਥੀ ਹੋ ਗਏ, ਕੋਈ ਚਾਰ ਬੰਦੇ ਪਏ, ਆਪਦਾ ਪੈਗ ਸ਼ੈਗ ਦਾ ਪ੍ਰੋਗਰਾਮ ਕਰ ਲਿਆ। ਕੋਈ ਸਾਨੂੰ 5-7 ਸਾਲ ਹੋ ਗਿਆ ਆਪਣੇ ਕੋਲ ਕੰਮ ਕਰਦੇ ਨੂੰ। ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਕਿਸੇ ਹਾਂਜੀ, ਉੱਥੇ
ਤੁਸੀਂ ਵੀ ਉੱਥੇ ਕੰਮ ਕਰਦੇ ਹੋ?
ਇਹ ਮਨੀਮ ਕੰਮ ਕਰਦੇ ਸੀ।
ਕਿਸੇ ਤਰ੍ਹਾਂ ਕੋਈ ਦੁਸ਼ਮਣੀ ਨਹੀਂ। ਮੁੰਡਾ ਵੀ ਵਧੀਆ ਭਲਾ ਮਾਨਸ ਮੁੰਡਾ ਹੈ, ਨਾ ਅੱਜ ਤੱਕ ਕਿਸੇ ਨਾਲ ਲੜਿਆ ਨਾ ਝਗੜਿਆ। ਬਸ ਇਹ ਜਿਵੇਂ ਹੋਇਆ ਨਾ, ਜਿਵੇਂ ਮੁੰਡੇ ਇਕੱਠੇ ਇਕੱਠੇ ਹੋਏ ਨੇ, ਆਪਣਾ ਪੈਗ ਸ਼ੈਗ ਲਾਇਆ ਤੇ ਜਾਂ ਕਿਵੇਂ ਕੋਈ ਕੈਪਸੂਲ ਖਾ ਲਿਆ, ਓਵਰਡੋਜ਼ ਹੋ ਗਈ, ਬਸ ਉਹ ਹਿਸਾਬ ਨਾਲ। ਇਸ ਗੱਲ ਦੀ ਤਾਂ ਸਾਰੀ ਗਵਾਹੀ ਦੇ ਅੰਦਰ ਕੋਈ ਇਸ ਤਰ੍ਹਾਂ ਦਾ ਕੋਈ ਹੈ ਹੀ ਨਹੀਂ। ਅੱਜ ਵੀ ਪਿੰਡ ਗਵਾਹ ਜਿੰਨੇ ਵੀ ਬਣੇ ਵੀ ਇਸ ਤਰ੍ਹਾਂ ਦਾ ਆਪਾਂ ਜੋ ਆਪਾਂ ਕਰੀਏ ਤੇ
ਪਰ ਉਹ ਸ਼ੱਕੀ ਤਾਂ ਹੋ ਜਾਂਦਾ ਜੀ, ਉਹ ਤੁਹਾਡੇ ਸਾਹਮਣੇ ਬਿਆਨ ਬਦਲੀ ਜਾਂਦੇ ਆ।
ਬਿਆਨ ਬਦਲੀ ਥੋੜਾ ਪੀਤੀ ਉਹਨਾਂ ਦੀ ਹੋਈ ਸੀ, ਉਹ ਆਪਦੇ ਕਰਦੇ ਵੀ ਅਸੀਂ
ਨਹੀਂ, ਹੁਣ ਤਾਂ ਹੋਸ਼ ਚ ਨੇ ਇਸ ਟਾਈਮ ਤਾਂ ਹੋਸ਼ ਚ ਨੇ।
ਟਾਈਮ ਦੇ ਮੁਤਾਬਕ ਵੀ ਆਪਾਂ ਦੇਖੋ
ਭਾਜੀ, ਟਾਈਮ ਦੀ ਗੱਲ ਨਹੀਂ, ਕਦੀ ਉਹ ਕਹਿ ਰਹੇ ਨੇ, ਇੱਕ ਮਿੰਟ, ਕਦੀ ਉਹ ਕਹਿ ਰਹੇ ਨੇ ਭਾਈ ਅਸੀਂ, ਇੱਕ ਮਿੰਟ ਜੀ ਗੱਲ ਸੁਣੋ, ਇੱਕ ਮਿੰਟ ਗੱਲ ਸੁਣੋ, ਉਹ ਕਹਿੰਦੇ
ਜੇ ਉਹਨਾਂ ਦੇ ਪਾਪ ਹੁੰਦਾ ਦਿਲ ਦੇ ਵਿੱਚ।
ਇੱਕ ਮਿੰਟ, ਤੁਸੀਂ ਨਾਲ ਕੋਈ ਸਾਥੀ ਹੋ?
ਨਹੀਂ, ਅਸੀਂ ਸਾਥੀ
ਨਹੀਂ, ਪਹਿਲਾਂ ਇੱਕ ਗੱਲ ਦੱਸੋ, ਤੁਹਾਡੇ ਸਾਰਿਆਂ ਦੇ ਸਾਹਮਣੇ ਉਹਨਾਂ ਬੰਦਿਆਂ ਨੇ ਕਿਹਾ, ਉਹਨੇ ਬੰਦਿਆਂ ਨੇ ਕਿਹਾ ਵੀ ਅਸੀਂ ਤਿੰਨਾਂ ਨੇ ਸ਼ੈਲਰ 'ਚ ਬਹਿ ਕੇ ਦਾਰੂ ਪੀਤੀ। ਉਹ ਮੁੰਡਾ ਸਤਨਾਮ ਕਹਿੰਦਾ ਮੈਂ ਕੁਆਟਰ 'ਚ ਰਹਿ ਗਿਆ, ਇਹ ਕਹਿੰਦਾ ਮੈਂ ਘਰੇ ਆ ਗਿਆ। ਇਹ ਫਿਰ ਦਾਰੂ ਪੀਣ ਚਲਾ, ਸਾਡੇ ਕੋਲ 12 ਵਜੇ ਆਇਆ ਜੀ। 12 ਵਜੇ ਮੈਂ ਉਹ ਬੰਦੇ, ਇੱਕ ਮਿੰਟ ਜੀ, ਇੱਕ ਮਿੰਟ ਜੀ, 12 ਵਜੇ ਉਹ ਬੰਦਾ ਕਹਿੰਦਾ ਮੈਂ ਫੋਨ ਕੀਤਾ ਉਹ ਮੁੰਡੇ ਨੂੰ, ਤੇ ਉਸ ਤੋਂ ਬਾਅਦ ਕਹਿੰਦੇ ਜਦੋਂ ਪੁਲਿਸ ਨੇ ਤਹਿਕੀਕਾਤ ਕੀਤੀ ਵੀ ਤੇਰੇ ਤਾਂ ਕੋਲ ਹੀ ਹੈ, ਤੁਸੀਂ ਕੀਤਾ ਕਿਹਦੇ ਨਾਲ, ਉਸ ਤੋਂ ਬਾਅਦ ਉਹ ਬਿਆਨ ਬਦਲ ਗਏ। ਉਹ ਕਹਿੰਦੇ ਨਹੀਂ ਜੀ, ਅਸੀਂ ਇਕੱਠੇ ਆਏ ਸੀ।
ਦੇਖੋ, ਮਾਮਲਾ ਤਾਂ ਸ਼ੱਕੀ ਹੁੰਦਾ ਹੈ ਨਾ ਜੀ, ਜਦੋਂ ਬੰਦੇ ਬਿਆਨ ਬਦਲੀ ਜਾਂਦੇ ਆ।
ਚਲੋ ਦੇਖੋ ਬਾਕੀ ਜਿਵੇਂ ਬਚਪਨਾ ਹੈ,
ਜੇ ਤੁਸੀਂ ਉਹਨਾਂ ਦੇ ਸਾਥੀ ਹੋ। ਸਾਡਾ ਮੁੰਡਾ ਮਰਿਆ, ਤੁਸੀਂ ਤੁਹਾਡੇ ਸਾਰੇ ਪਿੰਡ ਦੇ ਸਾਹਮਣੇ ਉਹਨਾਂ ਤੋਂ
ਸਾਰਾ ਦੁੱਖ ਸਾਡੇ ਨਾਲ ਹੀ।
ਸਾਰੇ ਪਿੰਡ ਦੇ ਸਾਹਮਣੇ ਤਿੰਨ ਵਾਰੀ ਉਹਨਾਂ ਨੇ ਬਿਆਨ ਬਦਲੇ ਨੇ। ਨਹੀਂ, ਨਹੀਂ, ਤੁਹਾਡੇ ਪਿੰਡ ਦੇ ਸਾਹਮਣੇ ਤਿੰਨ ਵਾਰੀ ਉਹਨੇ ਸਟੋਰੀਆਂ ਬਦਲੀਆਂ। ਪਹਿਲਾਂ ਮੁੰਡਾ ਇੱਥੇ ਆਇਆ ਜੀ, ਨਹੀਂ ਜੀ, ਫਿਰ ਅਸੀਂ ਇਕੱਠੇ ਸੀ ਜੀ।
ਉਹਨਾਂ ਨੂੰ ਪਤਾ ਹੀ
ਹੁਣ ਤਾਂ ਨਹੀਂ ਪੀਤੀ ਹੋਈ, ਹੁਣ ਤਾਂ ਨਹੀਂ ਪੀਤੀ ਹੋਈ।
ਪਤਾ ਕੀ ਗੱਲ ਹੁਣ ਤਾਂ ਨਹੀਂ ਪੀਤੀ ਹੋਈ।
ਯਾਰ, ਹੁਣ ਤਾਂ ਨਹੀਂ ਪੀਤੀ ਹੋਈ ਨਾ। ਹਾਂ, ਹੁਣ ਫਿਰ ਕਿਉਂ ਬਿਆਨ ਬਦਲ ਰਹੇ ਨੇ? ਹੁਣ ਕਿਉਂ ਬਿਆਨ ਬਦਲ ਰਹੇ ਨੇ?
ਚਲੋ ਵੀਰੇ,
ਹੁਣ ਕਿਉਂ ਬਿਆਨ ਬਦਲੇ ਨੇ, ਇਹ ਤਾਂ ਦੱਸੋ ਨਾ।
ਇੱਕ ਬੰਦੇ ਨਹੀਂ ਹੈਗਾ, ਤੁਹਾਡੇ ਵੀ ਦੁੱਖ ਹੈ, ਠੀਕ ਹੈ ਕਿ ਨਹੀਂ?
ਬੱਚਾ ਬੁੱਧੀ ਨਹੀਂ ਭਾਜੀ, ਲਾਸ਼ ਪਈ ਆ 25 ਸਾਲ ਦੇ ਨੌਜਵਾਨ ਦੀ। ਤੁਸੀਂ ਕਹਿੰਦੇ ਬੱਚਾ ਬੁੱਧੀ ਆ? ਤਿੰਨ ਵਾਰੀ ਸਾਰੀ ਪੰਚਾਇਤ ਦੇ ਸਾਹਮਣੇ ਉਹਨਾਂ ਨੇ ਬਿਆਨ ਬਦਲੇ ਨੇ, ਪ੍ਰਸ਼ਾਸਨ ਦੇ ਸਾਹਮਣੇ ਬਦਲੇ ਨੇ, ਮੀਡੀਆ ਕੋਲੇ ਖੜਾ ਹੈ।
ਚਲੋ ਇਹ ਪ੍ਰਸ਼ਾਸਨ ਕਰ ਲੈਂਦਾ ਜੋ
ਹਾਂ, ਬਿਲਕੁਲ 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 ਬਿਲਕੁਲ।
ਇਹ ਚੀਜ਼ ਜਿਹੜੀ
ਮਸਲਾ ਹੈ ਵੀ ਮੈਂ ਸਵੇਰੇ ਇੱਥੇ ਪਹੁੰਚਿਆ, ਮੈਨੂੰ ਜਿਵੇਂ ਗੱਲਬਾਤ ਦਾ ਪਤਾ ਲੱਗਿਆ ਵੀ ਇਕੱਠੀ ਯਾਰੀ ਦੋਸਤੀ ਸੀ, ਇਕੱਠੇ ਕੰਮ ਕਰਦੇ ਸੀ ਉੱਥੇ ਬੈਠ ਸ਼ੈਲਰ ਦੇ ਵਿੱਚ। ਰਾਤ ਕਿਤੇ ਉੱਥੇ ਪੈਕ ਬੁੱਕ ਲਾਉਂਦੇ ਰਹੇ ਨੇ ਕੁਆਟਰ 'ਚ ਬੈਠ ਕੇ, ਉਹਨਾਂ ਦੇ ਦੱਸਣ ਮੁਤਾਬਕ। ਫਿਰ ਉਸ ਤੋਂ ਬਾਅਦ ਰਾਤ ਨੂੰ ਇੱਥੇ ਆ ਗਏ ਨੇ, ਰਾਤ ਨੂੰ ਸੁੱਤੇ ਨੇ। ਤੇ ਇਹ ਜਿਹੜਾ ਮੁੰਡਾ ਕਰਨ ਏ, ਇਹ ਕਹਿੰਦਾ ਵੀ ਮੇਰੀ ਤਾਂ ਜੇ ਵੀ ਨਹੀਂ ਕੰਮ ਸਹੀ ਰਿਹਾ ਤੇ ਮੈਂ ਹੋਰ ਪੈਗ ਲਾਣੇ ਨੇ। ਇਹ ਫਿਰ ਇਹ ਤੂੰ ਪੈਗ ਲਾਉਣ ਚਲਾ ਗਿਆ। ਇਹ ਰਾਤ ਫਿਰ ਇੱਥੇ 12 ਕੁ ਦੇ ਕਰੀਬ ਕਹਿੰਦੇ ਨੇ ਆਇਆ, ਰਾਤ ਡਿੱਗਿਆ ਡੁੱਗਿਆ ਤੇ ਡਿੱਗਣ ਲੱਗੇ, ਇਹਨੂੰ ਚੱਕ ਕੇ ਫਿਰ ਅੰਦਰ ਪਏ ਨੇ, ਸੌ ਗਏ ਨੇ ਇਕੱਠੇ। ਤੇ ਸਵੇਰ ਕਹਿੰਦੇ ਜਦੋਂ 8:30 ਵਜੇ ਉੱਠੇ ਆ, ਇਹਨੂੰ ਬਿਠਾਇਆ ਵੀ ਕਰਨ ਉੱਠ, ਚਾਹ ਪੀ ਲੈ, ਤੇ ਇਹ ਹਿਲਦਾ ਨਹੀਂ ਸੀ। ਫਿਰ ਡਾਕਟਰ ਨੂੰ ਬੁਲਾਇਆ, ਡਾਕਟਰ ਨੇ ਚੈੱਕ ਅਪ ਕੀਤਾ, ਇਹਨੂੰ ਵੇਖਿਆ ਤੇ ਉਹ ਕਹਿੰਦਾ ਵੀ ਇਹਦੀ ਮੌਤ ਹੋਈ ਪਈ ਹੈ।
ਕੀ ਲੱਗਦਾ, ਕੋਈ ਨਸ਼ੇ ਕਾਰਨ ਹੋਇਆ ਹੈ ਜੀ?
ਨਹੀਂ, ਇਹ ਵੇਖੋ ਜੀ, ਦਾਰੂ ਪੀਤੀ ਸੀ। ਹੁਣ ਜਿਹੜੇ ਆਪਣੇ ਐਸਐਚਓ ਸਾਹਿਬ ਥਾਣਾ ਮੀਰਖਾ ਦੇ ਆਏ ਨੇ, ਉਹਨਾਂ ਨੇ ਇਹਨਾਂ ਦੀ ਤਲਾਸ਼ੀ ਵਗੈਰਾ ਲਈ ਹੈ। ਉਹ ਇਹਨਾਂ ਦੇ ਜੇਬ ਦੇ ਵਿੱਚੋਂ ਜਿਹੜੇ ਪ੍ਰੈਗਾ ਜਿਹੜੇ ਕੈਪਸੂਲ ਨਿਕਲੇ ਨੇ। ਤੇ ਮੁੰਡਾ ਉੱਤੇ ਰਮਨ ਕਹਿੰਦਾ ਵੀ ਸਾਡੇ ਕੋਲ ਇਹਨੇ ਦੋ ਖਾਦੇ ਨੇ ਉੱਥੇ ਮੌਕੇ ਤੇ, ਦਾਰੂ ਦੂਰੂ ਪੀਤੀ ਏ। ਉਸ ਤੋਂ ਬਾਅਦ ਫਿਰ ਇੱਥੇ ਪਿੰਡ ਆਏ ਨੇ, ਪਿੰਡ ਤੋਂ ਬਾਅਦ ਫਿਰ ਇਹ ਜਿਹੜਾ ਕਰਨ ਮੁੰਡਾ ਹੈ, ਰਾਤ ਫਿਰ ਦਾਰੂ ਪੀਣ ਚਲਾ ਗਿਆ ਸੀ। ਉਸ ਤੋਂ ਬਾਅਦ ਫਿਰ ਇਕੱਠੇ ਹੀ ਤਿੰਨੇ ਸੁੱਤੇ ਨੇ ਇੱਥੇ ਆ ਕੇ।
ਇਹੀ ਕਾਰਨ, ਹੁਣ ਕੀ ਕਾਰਵਾਈ ਅੱਗੇ ਕੀਤੀ ਜਾ ਰਹੀ?
ਕਾਰ ਵੀ ਪੁਲਿਸ ਮੁਲਾਜ਼ਮ ਆਏ ਨੇ, ਉਹਨਾਂ ਦੇ ਪਰਿਵਾਰ ਵੀ ਆਇਆ ਜਿਨ੍ਹਾਂ ਦਾ ਮੁੰਡਾ ਸੀ। ਹੁਣ ਅਗਲੀ ਕਾਰ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਆਪਦੀ ਜਿਹੜੀ ਇਹਨਾਂ ਨੇ ਡੈੱਡ ਬੋਡੀ ਕਬਜ਼ੇ ਲੈ ਲਈ ਹੈ, ਅਗਲੀ ਕਾਰਵਾਈ ਪੁਲਿਸ ਪ੍ਰਸ਼ਾਸਨ ਕਰ ਰਹੀ ਹੈ। ਜਿਵੇਂ ਹੋਈ ਉਹ ਤੁਹਾਡੇ ਸਾਹਮਣੇ ਆ ਜਾਏਗੀ ਸਾਰੀ।
ਇਹ ਮੇਰਾ ਮਸੇਰ ਹੈ ਜੀ। ਤਕਰੀਬਨ 10 ਕੁ ਵਜੇ ਮੈਨੂੰ ਇਹਨਾਂ ਫੋਨ ਆਇਆ, ਮੇਰੀ ਮਾਸੀ ਦਾ ਵੀ ਇੱਕ ਇਸ ਤਰ੍ਹਾਂ ਕਰਕੇ ਦਰੋਗੇ ਆ। ਫਿਰ ਮੈਂ ਇਹਨਾਂ ਨੂੰ ਫੋਨ ਕੀਤਾ ਕਰਨ ਵਾਲੇ ਨੰਬਰ ਦੇ ਉੱਤੇ ਤੇ ਇਹਨਾਂ ਨੇ ਫੋਨ ਚੱਕਿਆ, ਕਹਿੰਦੇ ਜੀ ਉਹ ਸਵੇਰੇ 5 ਵਜੇ ਦੇ ਤਕਰੀਬਨ ਪੂਰਾ ਹੋ ਗਿਆ। ਤੇ ਮੈਂ ਕਿਹਾ ਤੁਸੀਂ ਇੰਨਾ ਟਾਈਮ ਦੱਸ ਰਹੇ ਹੋ। ਫਿਰ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ, ਪੁਲਿਸ ਪ੍ਰਸ਼ਾਸਨ ਵੀ ਇੱਥੇ ਆਇਆ ਹੈ। ਇਹਨਾਂ ਦੇ ਜਦੋਂ ਮੁੱਢਲੇ ਜਿਹੜੇ ਬਿਆਨ ਲੈ ਤੇ ਗਏ ਨੇ, ਇਹਨਾਂ ਨੇ ਦੋ ਤਿੰਨ ਵਾਰੀ ਦੇ ਵਿੱਚ ਹੀ ਆਪਦੇ ਬਿਆਨ ਬਦਲ ਦਿੱਤੇ ਨੇ। ਪਹਿਲਾਂ ਉਹਨਾਂ ਦਾ ਕਹਿਣਾ ਸੀ ਵੀ ਇਹ ਰਾਤੀ ਅਸੀਂ ਇਕੱਠੇ ਸ਼ੈਲਰ ਦੇ ਕੁਆਟਰ 'ਚ ਦਾਰੂ ਪੀਂਦੇ ਰਹੇ ਤਿੰਨੇ ਜਣੇ। ਉਸ ਤੋਂ ਬਾਅਦ ਮੈਂ ਆਪਦੇ ਕੁਆਟਰ 'ਚ ਰਹਿ ਗਿਆ, ਸਤਨਾਮ ਦਾ ਜਿੰਦਾ ਸੀ ਇੱਕ, ਤੇ ਇਹ ਕਹਿੰਦਾ ਮੈਂ ਘਰੇ ਆ ਗਿਆ ਜੀ, ਜਿਨ੍ਹਾਂ ਦੇ ਘਰੋਂ ਲਾਸ਼ ਬਰਾਮਦ ਹੋਈ ਆ ਹੁਣ। ਤੇ ਇਹ ਕਹਿੰਦੇ ਜੀ ਦਾਰੂ ਪੀ ਕੇ ਰਾਤੀ 12 ਵਜੇ ਆਇਆ, ਇਹਨੂੰ ਚੱਕਿਆ। ਫਿਰ ਮੈਂ ਉਹ ਮੁੰਡੇ ਨੂੰ ਸੱਦਿਆ ਸ਼ੈਲਰ ਤੋਂ ਫੋਨ ਕਰਕੇ, ਤੇ ਫੋਨ ਕਰਕੇ ਸੱਦਿਆ, ਉਹ ਇੱਥੇ ਆਇਆ। ਫਿਰ ਅਸੀਂ ਅੰਦਰ ਪਏ ਆ ਤਿੰਨੇ ਤੇ ਸਵੇਰੇ ਡੈੱਡ ਸੀ। ਉਸ ਤੋਂ ਬਾਅਦ ਇਹਨਾਂ ਨੇ ਹੋਰ ਬਿਆਨ ਬਦਲੇ ਨੇ ਪੂਰੇ ਪਿੰਡ ਦੇ ਸਾਹਮਣੇ ਵੀ, ਪ੍ਰਸ਼ਾਸਨ ਦੇ ਸਾਹਮਣੇ ਵੀ। ਅੱਜ ਫਿਰ ਤੀਜਾ ਬਿਆਨ ਬਦਲਿਆ ਜੀ। ਇੱਕ ਵਾਰੀ ਐਸਐਚਓ ਸਾਹਿਬ ਨੇ ਮੁੱਢਲੀ ਰਾਸਤੇ ਦੇ ਵਿੱਚ ਉਹਨਾਂ ਨੂੰ ਲੈ ਲਿਆ ਕਰੀ ਬੰਦਿਆਂ ਨੂੰ ਤੇ ਅੱਗੇ ਜੋ ਪ੍ਰਸ਼ਾਸਨ ਕੁਛ ਵੀ ਹੋ ਸਕਦਾ ਜੀ, ਲੇਕਿਨ ਜੋ ਇਹਨਾਂ ਦੇ ਬਿਆਨਾਤ ਹੈ, ਜਿਹੜੇ ਇਹਨਾਂ ਨੇ ਬਿਆਨ ਬਦਲ ਰਹੇ ਨੇ, ਮੈਨੂੰ ਪੂਰਾ ਡਾਊਟ ਹੈ ਵੀ ਕੋਈ ਨਾ ਕੋਈ ਰਾਤੀ ਗੱਲ ਹੋਈ ਆ ਜਿਹਦੇ ਕਾਰਨ ਕਿ ਮੁੰਡਾ ਮਰਿਆ ਗਿਆ। 25 ਸਾਲ ਦਾ ਮੁੰਡਾ ਹੈ, ਜਵਾਨ ਗੱਭਰੂ ਮੁੰਡਾ ਹੈ।
ਕੀ ਮੰਗ ਕੀ ਕਰਦੇ ਹੋ?
ਮੇਰੇ ਇਹੀ ਮੰਗ ਹੈ ਵੀ ਇਹ ਇਨਸਾਫ ਦਵਾਇਆ ਜਾਵੇ। ਜੇ ਦੋਸ਼ੀ ਨੇ ਤਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਇਨਸਾਫ ਦਵਾਇਆ ਜਾਵੇ ਤਾਂ ਕਿ ਉਹ ਵਿਚਾਰੀ ਬੁੱਢੜੀ ਮਾਤਾ ਨੂੰ ਵੀ ਇਨਸਾਫ ਮਿਲ ਸਕੇ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਕੰਮ ਕੀ ਕਰਦਾ ਸੀ ਇਹ?
ਇਹ ਲੇਬਰ ਦਾ ਕੰਮ ਕਰਦਾ ਜੀ।
ਲੇਬਰ ਦਾ ਕੰਮ ਕਰਦਾ। ਕਿੰਨੇ ਜੀ ਨੇ ਘਰ ਦੇ ਮੈਂਬਰ?
ਘਰ ਦੇ ਟੋਟਲ 4 ਜੀ ਨੇ ਜੀ।
ਅੱਛਾ, ਇਹ ਵਿਆਹਿਆ ਹੋਇਆ ਸੀ ਮੁੰਡਾ?
ਨਹੀਂ ਜੀ, ਅਨਮੈਰਿਡ ਮੁੰਡਾ ਜੀ।
ਅਨਮੈਰਿਡ ਸੀ। ਕਿੱਥੇ ਰਹਿੰਦੇ ਆ ਇਹ?
ਇਹ ਬੱਸ ਸਟੈਂਡ ਦੇ ਨੇੜੇ ਸੁਰਿੰਦਰ ਕੰਬੋਜ ਦੀ ਕੋਠੀ ਦੇ ਬੈਕ ਸਾਈਡ ਜੀ।
ਕੁਮਾਰ ਨਾਂ ਦਾ ਲੜਕਾ ਸੀਗਾ ਇਹ, ਤੇ ਜਲਾਲਾਬਾਦ ਬੱਸ ਸਟੈਂਡ ਦੇ ਪਿੱਛੇ ਰਹਿੰਦਾ ਸੀ। ਇਹ ਕੱਲ ਇਹ ਆਪਣੇ ਯਾਰਾਂ ਦੋਸਤਾਂ ਨਾਲ ਜਿੱਥੇ ਜੌਬ ਕਰਦਾ ਹੈ, ਕਪਿਲ ਗੁੰਬਰ ਹੋਰਾਂ ਦੀ ਹੈਗੀ ਹੈ ਆਪਣਾ ਰਾਈਸ ਮਿਲ, ਉਹਦੇ ਵਿੱਚ ਇਹ ਤਿੰਨ ਜਣਾਂ ਨੇ ਸ਼ਾਮ ਨੂੰ ਇਹਨਾਂ ਨੇ ਸ਼ਰਾਬ ਪੀਤੀ। ਸ਼ਰਾਬ ਪੀ ਕੇ ਇਹ ਜਿਹੜਾ ਇੱਕ ਰਮਨ ਮੁੰਡਾ ਹੈ ਦਰੋਗੇ ਦਾ ਰਹਿਣ ਵਾਲਾ, ਇਹ ਉਹਦੇ ਘਰ ਚਲੇ ਗਏ ਵੀ ਚਲੋ ਰਾਤ ਉੱਥੇ ਰਵਾਂਗੇ। ਉੱਥੇ ਜਦ ਪਹੁੰਚੇ ਰਾਤ ਨੂੰ 12 ਕੁ ਵਜੇ, ਇਹ ਜਿਹੜਾ ਕਰਨ ਕੁਮਾਰ ਸੀ ਕਹਿੰਦਾ ਵੀ ਮੈਂ ਸ਼ਰਾਬ ਹੋਰ ਪੀਣੀ ਹੈ। ਇਹ ਤੇ ਰਮਨ ਕੁਮਾਰ ਉੱਠ ਕੇ ਉੱਥੇ ਚਲੇ ਗਏ ਪਿੰਡ ਦੇ ਵਿੱਚ ਹੀ। ਉੱਥੇ ਇਹਨਾਂ ਨੇ ਸ਼ਰਾਬ ਹੋਰ ਲਈ ਇੱਕ ਕੁਆਟਰ, ਇਹਨੇ ਰਮਨ ਨੇ ਪੀਤੀ, ਇਹਨੇ ਆਪਣਾ ਕਰਨ ਨੇ ਪੀਤੀ। ਤੇ ਚਲੋ ਆ ਕੇ ਇਹ ਪੈ ਗਏ। ਇੱਕ ਸਤਨਾਮ ਜਿਹੜਾ ਤੀਸਰਾ ਲੜਕਾ ਸੀ, ਸਤਨਾਮ ਆਲਰੇਡੀ ਸੁੱਤਾ ਪਿਆ ਸੀ ਅੰਦਰ। ਉਹ ਜਦੋਂ ਸਵੇਰ ਉੱਠ ਕੇ ਚਾਹ ਪੀਣ ਲੱਗੇ ਤੇ ਇਹਨੂੰ ਉਠਾਲਿਆ ਤਾਂ ਦੇਖਿਆ ਇਹ ਡੈੱਡ ਸੀਗਾ ਕਰਨ ਕੁਮਾਰ, ਇਹਦੀ ਡੈਥ ਹੋ ਚੁੱਕੀ ਸੀ।
ਇੱਕ ਸਰ, ਪਰਿਵਾਰਕ ਮੈਂਬਰਾਂ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਜੋ ਫੈਮਿਲੀ ਮੈਂਬਰ ਉਸ ਦਾ ਮਰਡਰ ਕੀਤਾ ਗਿਆ ਜੀ।
ਨਹੀਂ, ਮਰਡਰ ਪਹਿਲੇ ਨਜ਼ਰੇ ਹਜੇ ਮਰਡਰ ਬਾਰੇ ਨਹੀਂ ਕੁਝ ਕਹਿ ਸਕਦੇ ਆਪਾਂ, ਕਿਉਂਕਿ ਇਹਦੇ ਕੋਲੋਂ ਇੱਕ ਪ੍ਰੀਗੈਬਾਲਿਨ 300 ਟੈਬਲੇਟਸ ਦਾ ਪੱਤਾ ਮਿਲਿਆ ਹੈ। ਉਹ ਕਾਫੀ ਜ਼ਬਰਦਸਤ ਨਸ਼ਾ ਹੁੰਦਾ ਹੈ ਤੇ ਹੋ ਸਕਦਾ ਵੀ ਸ਼ਰਾਬ ਤੇ ਉਹਦੇ ਰਿਐਕਸ਼ਨ ਕਰਕੇ ਕਿਤੇ ਤਾਂ ਨਾ ਡੈਥ ਹੋ ਗਈ ਹੋਵੇ, ਕਿਉਂ ਬੁੱਲ ਸੁੱਜੇ ਹੋਏ ਸੀਗੇ, ਚਿਹਰਾ ਨੀਲਾ ਪਿਆ ਹੋਇਆ ਸੀਗਾ। ਉਹ ਹੁਣ ਪੋਸਟਮਾਰਟਮ ਕਰਵਾ ਕੇ ਜਿਸ ਤਰ੍ਹਾਂ ਦੀ ਰਿਪੋਰਟ ਆਏਗੀ ਉਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਜਾਏਗੀ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।